ਇੱਕ ਬੰਦਾ ਕਾਫੀ ਜ਼ਿਆਦਾ ਕੰਮਕਾਰ, ਸਕੂਲ ਚਲਾਉਣਾ, ਪਰ ਅੰਮ੍ਰਿਤ ਨਹੀਂ ਛਕਿਆ। ਕਹਿਣਾ ਨਹੀਂ ਮੈਨੂੰ ਤਾਂ ਮਾਫ ਹੀ ਆ ਸਾਰਾ ਕੁਝ, ਉਹਦਾ ਸੇਵਾ ਕਰੀ ਜਾਣੀ। ਅਚਾਨਕ ਐਕਸੀਡੈਂਟ ਹੋ ਕੇ ਚੜ੍ਹਾਈ ਕਰ ਗਿਆ। ਉਹਦਾ ਸਹਿਜ ਪਾਠ ਘਰਦਿਆਂ ਨੇ ਰੱਖਿਆ। ਉਹਨਾਂ ਦੀ ਲੜਕੀ ਦੇਗ ਬਣਾ ਰਹੀ ਸੀ ਭਈ ਸਹਿਜ ਪਾਠ ਦਾ ਭੋਗ ਪਾਉਣਾ। ਉਹਨੇ ਮੈਨੂੰ ਆ ਕੇ ਦੱਸਿਆ, ਕਹਿੰਦੇ ਪਿਤਾ ਜੀ ਅੱਜ ਮੇਰੇ ਕੋਲ ਖੜ ਗਏ ਆ ਕੇ, ਹੱਥ ਜੋੜੇ ਹੋਏ ਨੇ, ਨੀਵੀਂ ਪਾਈ। ਕਹਿੰਦੀ ਫਿਰ ਮੈਂ ਵੀ ਟਕੇ ਵਰਗਾ ਜਵਾਬ ਦਿੱਤਾ, ਪਿਤਾ ਜੀ ਜਦ ਤੁਹਾਨੂੰ ਕਹਿੰਦੇ ਸੀ ਅੰਮ੍ਰਿਤ ਛਕ ਲਓ, ਉਦੋਂ ਤੁਸੀਂ ਬੜੇ ਹੰਕਾਰ 'ਚ ਬੋਲਦੇ ਸੀ ਮੈਨੂੰ ਲੋੜ ਨਹੀਂ। ਆਹ ਹੁਣ ਤੁਸੀਂ ਨੀਵੀਂ ਪਾ ਪਾ ਕੇ ਖੜਦੇ ਹੋ, ਹੁਣ ਸਾਡੇ ਕੋਲ ਤਾਂ ਤੁਹਾਡਾ ਕੋਈ ਇਲਾਜ ਨਹੀਂ ਹੈ। ਜਿਉਂਦੇ ਜੀ ਅਸੀਂ ਤੁਹਾਡਾ ਇਲਾਜ ਕਰ ਸਕਦੇ ਸੀ, ਹੁਣ ਸਹਿਜ ਪਾਠ ਕਰ ਰਹੇ ਹਾਂ, ਇਹਦਾ ਫਲ ਤੁਹਾਨੂੰ ਮਿਲੇਗਾ। ਬਸ ਉਹ ਜਿੱਦਾਂ ਬੰਦਾ ਬਹੁਤ ਪਛਤਾਵੇ 'ਚ ਖੜਾ ਹੁੰਦਾ।